ਹਾਂਜੀ ਸਰ ਜਿਹੜਾ ਚੋਣ ਪ੍ਰਚਾਰ ਚੱਲ ਰਿਹਾ ਹੈ ਕੜਕ ਦੀ ਧੁੱਪ ਪੈ ਰਹੀ ਆ ਲੋਕਾਂ ਦਾ ਕਿਹੋ ਜਿਹਾ ਰਿਸਪੌਂਸ ਆ ਕਾਂਗਰਸ ਪਾਰਟੀ ਦਾ ਜਿਹੜਾ ਕਾਂਗਰਸ ਪਾਰਟੀ ਦਾ ਵਰਕਰ ਆ ਨਾ ਜੀ ਉਹ ਨਾ ਤਾਂ ਧੁੱਪ ਦੇਖਦਾ ਨਾ ਮੀਂਹ ਦੇਖਦਾ ਇਹ ਤਕਰੀਬਨ 75 ਤੋਂ 80 ਸਾਲ ਦੇ ਵਿੱਚ ਜਿੱਦੋਂ ਤੋਂ ਸਰਕਾਰ ਕਾਂਗਰਸ ਦਾ ਜਿਹੜਾ ਮੁੱਦਾ ਚੱਲਿਆ ਕਾਂਗਰਸ ਦੇ ਵਰਕਰ ਨੇ ਕਦੇ ਵੀ ਉਹ ਪਛਾਣੇ ਦੇਖੀ ਉਹਨੇ ਪਾਰਟੀ ਦੀ ਸੇਵਾ ਕੀਤੀ ਹੈ ਕਾਂਗਰਸ ਪਾਰਟੀ ਨੇ ਦੇਸ਼ ਦੀ ਸੇਵਾ ਕੀਤੀ ਹੈ ਤੇ ਵਰਕਰ ਕਾਂਗਰਸ ਦੀ ਸੇਵਾ ਕਰ ਰਹੇ ਨੇ ਡਾਕਟਰ ਅਮਰ ਸਿੰਘ ਉਹਨਾਂ ਨੂੰ ਖੇਤਰਾਂ ਦਾ ਮਨਜ਼ਰਾ ਹੈ ਸਮਰਥਨ ਮਿਲਿਆ ਲੋਕਾਂ ਦਾ ਡਾਕਟਰ ਅਮਰ ਸਿੰਘ ਨੂੰ ਜਿਹੜਾ ਆਪਣੇ ਮੌਕੇ ਤੇ ਇੱਥੇ ਹਲਕਾ ਸਾਂਨੇਵਾਲ ਦੇ ਵਿੱਚੋਂ ਤੇ ਯਕੀਨੀ ਜਿੱਤ ਮਿਲ ਰਹੀ ਹੈ ਜੀ ਇਹ ਜਿਹੜੇ ਜਿਹੜੇ ਮੁੱਦੇ ਆ ਜਿਹੜੇ ਉਹਨਾਂ ਨੇ ਵੀ ਹੱਲ ਕਰਵਾਏ ਆ ਇਹਨਾਂ ਦਾ ਗਰੰਟਾ ਉਹਨਾਂ ਵੱਲੋਂ ਪ੍ਰਸ਼ਕਿਰਤੀਆਂ ਦੇ ਕਿਉਂਕਿ ਇਹਦਾ ਉਹਨਾਂ ਨੇ ਜਿਆਦਾਤਰ ਮਸ਼ਹਾਲਾਂ ਨੂੰ ਜਾਂ ਹੋਰ ਜਿਹੜੀ ਪ੍ਰੋਜੈਕਟ ਨੇ ਉਹਨਾਂ ਨੇ ਤੇ ਜਿਹੜਾ ਸਾਨੂੰ ਜੀ ਸੈਂਟਰ ਦੇ ਵਿੱਚੋਂ ਡਾਕਟਰ ਅਮਰ ਸਿੰਘ ਨੂੰ ਜਿੰਨਾ ਕੁ ਫੰਡ ਮਿਲਿਆ ਉਹਦੇ ਹਿਸਾਬ ਨਾਲ ਉਹਨਾਂ ਪੂਰੇ ਇਲਾਕੇ ਦੇ ਵਿੱਚ ਤਕਸੀਮ ਕੀਤਾ ਆ ਕਿਉਂਕਿ ਸੈਂਟਰ ਸਰਕਾਰ ਨਾਲ ਨਾ ਇੱਕ ਕੋਰੋਨਾ ਦਾ ਬਹਾਨਾ ਲਾ ਕੇ 3 ਸਾਲ ਤਾਂ ਕਿਸੇ ਐਮਪੀ ਨੂੰ ਜਿਹੜੀਆਂ ਗਰੰਟਾ ਦਿੱਤੀਆਂ ਨਹੀਂ ਹੈਗੀਆਂ ਉਹਨਾਂ ਨੂੰ ਬਹਾਨਾ ਮਿਲਿਆ ਸੀ ਕਰੋਨਾ ਦਾ ਜਿਹੜੇ ਵੰਡ ਤੇ ਸਾਰੇ ਰੋਕੇ ਰੱਖੇ ਨੇ 5 ਸਾਲ ਦੀ ਕਾਰਗੁਜ਼ਾਰੀ ਤੋਂ ਬੋਲਣਾ ਹੈ 5 ਸਾਲ ਦੀ ਕਾਰਗੁਜ਼ਾਰੀ ਤੋਂ ਜੀ ਜਿਹ ਕਾਂਗਰਸ ਤੋਂ ਤਕਰੀਬਨ ਲੋਕ ਇਸ ਕਰਕੇ ਖੁਸ਼ ਨਹੀਂ ਉਹ ਕਿਸੇ ਵਰਗ ਨਾਲ ਤੱਕਾ ਨਹੀਂ ਕਰਦੇ ਜਿਹੜੇ ਲੋਕ ਨਵੇਂ ਉੱਠਦੇ ਨੇ ਬਦਮਾਸ਼ੀਆਂ ਕਰਦੇ ਨੇ ਉਹ ਲੋਕ ਜਾ ਕੇ ਜਦੋਂ ਛੋਟੇ ਵਰਗਾਂ ਨੂੰ ਤੱਕਾ ਕਰਦੇ ਨੇ ਉਹਨਾਂ ਨੂੰ ਲੋਕ ਕਦੇ ਵੀ ਨਹੀਂ ਖੜਦੇ ਜਿਹੜੇ ਲੋਕ ਪੁਰਾਣੇ ਸਮੇਂ ਤੋਂ ਕਾਂਗਰਸ ਪਾਰਟੀ ਹੈ ਜਿਹੜੀ ਇਹ ਲੋਕਾਂ ਦੇ ਸਾਥ ਦਿੰਦੀ ਆ ਰਹੀ ਆ ਤੇ ਸਾਥ ਦੇਣ ਕਰਕੇ ਇਸ ਤਰ੍ਹਾਂ ਇਹਦਾ ਵਰਕਰ ਆ ਵੀ ਸਾਥ ਦੇ ਰਿਹਾ ਹੈ ਠੀਕ ਥੈਂਕ ਯੂ ਮਹਾਰਾਜ